ਕੀ ਕਰਦੇ ਤੁਸੀਂ ਓਏ? ਹੈਂ? ਮੱਛੀਆਂ ਫੜਨ ਜੇ? ਕੁੜੀਓ, ਮਰਨਾ ਜੇ। ਆਹ ਜੀ ਹਰੀਕਾ ਹੈੱਡ ਆ, ਇੱਥੇ ਸਤਲੁਜ ਤੇ ਬਿਆਸ ਜਿਹੜੇ ਆ ਦੋ ਦਰਿਆ ਮਿਲਦੇ ਆ। ਤੇ ਰਾਜਸਥਾਨ ਨੂੰ ਪਾਣੀ ਜਾ ਰਿਹਾ ਵਾ ਤੇ ਇੱਥੇ ਦਰ ਵੀ ਛੱਡੇ ਹੋਏ ਆ, ਆਪ ਜੀ ਦੇਖ ਸਕਦੇ ਹੋ ਪਾਣੀ ਕਿੰਨੀ ਸਪੀਡ ਦੇ ਨਾਲ ਅੱਗੇ ਜਾ ਰਿਹਾ ਵਾ। ਆਹ ਸਾਰਾ ਪਾਣੀ ਜਿਹੜਾ ਵਾ ਪਾਕਿਸਤਾਨ ਨੂੰ ਜਿਹੜਾ ਵਾ ਜਾ ਰਿਹਾ ਵਾ। ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਜਿਹੜਾ ਵਾ ਛੱਲਾਂ ਮਾਰਦਾ ਅੱਗੇ ਵਧਣ ਡਿਆ ਵਾ।